ਅਸੀਂ ਚੁੱਪ ਕਰਕੇ ਕੱਖ ਵੱਢੀ ਜਾਂਦੇ ਆ। ਚਮਾਰੀਆਂ ਕਹਿੰਦੇ, ਚੂੜੀਆਂ ਚਮਾਰੀਆਂ ਕਹਿੰਦੇ, ਇਹਨਾਂ ਸਾਲੀਆਂ ਨੇ ਸਾਨੂੰ ਦੁਖੀ ਕਰਿਆ ਹੋਇਆ, ਉਹਦੀਆਂ ਨੇ ਮਾਰੀਆਂ। ਇੰਨਾ ਬੋਲਦਾ ਚਮਾਰੀਆਂ ਕਹਿ ਕਹਿ ਕੇ। ਉਧਰੋਂ ਸੋਟੀ ਲੈ ਕੇ ਆਏ, ਐਡੀ ਬੜੀ ਸੋਟੀ ਦੇਖ ਲਓ ਕਿੱਡੀ ਬੜੀ ਆ। ਇਹ ਸੋਟੀਆਂ ਦੋ ਤਿੰਨ ਮਾਰੀਆਂ ਨੇ ਤੇ ਸਾਡੀਆਂ ਦੇ।
ਤੇ ਇੱਕ ਜ਼ਿਮੀਂਦਾਰ ਵਿਅਕਤੀ ਨੇ ਚਾਰ ਦਲਿਤ ਔਰਤਾਂ ਦੀ ਕੁੱਟਮਾਰ ਕੀਤੀ ਹੈ। ਨਾ ਸਿਰਫ ਕੁੱਟਮਾਰ ਕੀਤੀ ਗਈ, ਸਗੋਂ ਉਹਨਾਂ ਦੇ ਕੱਪੜੇ ਪਾੜ ਦਿੱਤੇ ਗਏ, ਗਾਲਾਂ ਕੱਢੀਆਂ ਗਈਆਂ ਅਤੇ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਇਹ ਸਭ ਇਸ ਲਈ ਕਿਉਂਕਿ ਇਹ ਔਰਤਾਂ ਸੂਏ ਦੇ ਨਾਲ ਲੱਗਦੀ ਖੇਤ ਦੀ ਵੱਟ ਤੋਂ ਕੱਖ ਵੱਢ ਰਹੀਆਂ ਸੀ, ਜਿਸ ਤੋਂ ਭੜਕੇ ਜ਼ਿਮੀਂਦਾਰ ਨੇ ਉਹਨਾਂ ਨਾਲ ਕੁੱਟਮਾਰ ਕੀਤੀ। ਉਧਰ ਇਸ ਘਟਨਾ ਤੋਂ ਬਾਅਦ ਪਿੰਡ ਵਾਸੀ ਭੜਕ ਉੱਠੇ ਅਤੇ ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਧਰਨਾ ਲਾ ਦਿੱਤਾ।
ਅਸੀਂ ਜੀ ਕੱਖ ਵੱਢਣ ਗਏ ਸੀਗੇ। ਜਦੋਂ ਅਸੀਂ ਕੱਖ ਵੱਢਣ ਗਏ ਤਾਂ ਅਸੀਂ ਥੋੜ੍ਹੇ ਥੋੜ੍ਹੇ ਕੱਖ ਵੱਢ ਕੇ ਬਾਕੀ ਅਸੀਂ ਢੇਰੀ ਕਰਕੇ ਤੇ ਬਾਕੀ ਅਸੀਂ ਹੋਰ ਲੈਣ ਚਲੀ ਗਏ। ਜਦੋਂ ਅਸੀਂ ਕੱਖ ਵੱਢਣ ਗਏ ਤਾਂ ਵੱਟ ਵੱਢ ਲਈ ਤੇ ਉਹ ਜੱਟ ਜਦੋਂ ਆਇਆ ਤਾਂ ਸਾਡੀ ਮਾਂ ਭੈਣ ਬਹੁਤ ਗੰਦੀ ਆ, ਸਾਨੂੰ ਮਤਲਬ ਉਹਨੇ ਗਾਲਾਂ ਕੱਢੀਆਂ, ਮਾਂ ਭੈਣ ਤੋਂ ਬਿਨਾਂ ਉਤਰੇ, ਚਮਾਰੀਆਂ ਤੋਂ ਬਿਨਾਂ ਨਹੀਂ ਉਤਰੇ ਜੀ ਸਾਨੂੰ ਉਹ ਬਿਲਕੁਲ ਵੀ। ਜਾਣੀ ਅਸੀਂ ਉਹਨੂੰ ਫਿਰ ਵੀ ਕੁਛ ਨਹੀਂ ਕਿਹਾ। ਆਉਂਦੀ ਸਾਰ ਉਹਨੇ ਸਾਡੇ ਸੋਟੀਆਂ ਮਾਰੀਆਂ ਤੇ ਇੱਧਰ ਸਾਡੇ ਇਹਨਾਂ ਤੇ ਕੱਪੜੇ ਪਾੜਤੇ। ਆਹ ਜੀ ਸਾਡੇ ਕੱਪੜੇ ਪਾੜੇ ਹੋਏ ਨੇ ਜੀ ਸਾਰੇ। ਆਹ ਦੇਖ, ਇਹਦਾ ਮੋਢਾ ਫੜਨ ਲੱਗੇ ਤੇ ਜੀ ਐਂ ਮੋਢਾ ਜੀ ਉਹਦਾ ਉਹ ਹੋ ਗਿਆ ਜੀ। ਸਾਨੂੰ ਜੀ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅੱਜ ਸਾਡੇ ਤੇ ਹੱਥ ਚੱਕ ਸਕਦਾ ਉਹ, ਕੱਲ੍ਹ ਨੂੰ ਕਿਸੇ ਹੋਰ ਜਨਾਨੀ ਤੇ ਵੀ ਚੱਕ ਸਕਦਾ ਹੈ ਉਹ।
ਤੁਸੀਂ ਇਹਦੇ ਬਾਰੇ ਕੋਈ ਰਿਪੋਰਟ ਲਿਖਾਈ ਹੈ ਥਾਣੇ?
ਹਾਂਜੀ ਹਾਂ, ਦਿੱਤੀ ਹੋਈ ਹੈ ਜੀ। ਸਾਡੇ ਨਾਲ ਆ ਸਾਰਾ ਪਿੰਡ ਜੀ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਜਦੋਂ ਸਾਡੀ ਕੋਈ ਗਲਤੀ ਨਹੀਂ ਹੈਗੀ, ਤਾਂ ਅਸੀਂ ਡਰਨਾ ਕੋਈ ਚਾਹੁੰਦੇ ਨਹੀਂ ਹੈਗੇ ਵੀ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਵੀ ਅਸੀਂ ਜਿਹਦੇ ਕਰਕੇ ਫਿਰ ਡੰਗਰ ਪਸ਼ੂ ਵੀ ਨਹੀਂ ਰੱਖ ਸਕਦੇ, ਫਿਰ ਸਾਨੂੰ ਕਿਤੇ ਵੀ ਹੱਕ ਨਹੀਂ ਹੈਗਾ ਜਾਣ ਦਾ, ਕੱਖ ਕੰਡਾ ਵੱਢਣ ਦਾ।
ਕੌਣ ਆ ਉਹ ਬੰਦਾ ਜਿਹਨੇ?
ਜੀ ਗੋਧ ਹੈ।
ਕੀ ਨਾਮ ਕੀ ਉਹਦਾ?
ਨਾ, ਵਿਸਾਖਾ ਹੈ ਜੀ, ਵਿਸਾਖਾ ਜੀ। ਅਸੀਂ ਜਾਣਦੇ ਨਹੀਂ ਸੀ, ਪਹਿਲੀ ਵਾਰ ਦੇਖਿਆ ਜੀ ਉਹਨੂੰ ਅਸੀਂ।
ਘਰ ਗਏ ਤੇ ਕਹਿੰਦੇ ਦਾਰੂ ਪੀਤੀ।
ਤੇ ਪੀੜਤ ਔਰਤਾਂ ਮੁਤਾਬਕ ਉਹ ਹਰ ਰੋਜ਼ ਦੀ ਤਰ੍ਹਾਂ ਖੇਤਾਂ 'ਚੋਂ ਪਸ਼ੂਆਂ ਲਈ ਹਰਾ ਚਾਰਾ ਲੈਣ ਗਈਆਂ ਸਨ ਅਤੇ ਪਿੰਡ ਦੇ ਸੂਏ ਨੇੜੇ ਉਹ ਇੱਕ ਖੇਤ ਦੀ ਵੱਟ ਤੋਂ ਕੱਖ ਵੱਢ ਰਹੀਆਂ ਸੀ ਤਾਂ ਅਚਾਨਕ ਉੱਥੇ ਲਾਗਲੇ ਪਿੰਡ ਦਾ ਇੱਕ ਵਿਅਕਤੀ ਆਇਆ, ਜਿਨ੍ਹਾਂ ਨੇ ਉਹਨਾਂ ਨੂੰ ਜਲੀਲ ਕੀਤਾ ਅਤੇ ਉਹਨਾਂ ਦੇ ਕੱਪੜੇ ਪਾੜ ਦਿੱਤੇ। ਔਰਤਾਂ ਮੁਤਾਬਕ ਪਿੰਡ ਵਾਸੀਆਂ ਨੇ ਉਹਨਾਂ ਦੇ ਕੱਖ ਚੈੱਕ ਕੀਤੇ, ਜਿਸ ਵਿੱਚੋਂ ਕੋਈ ਵੀ ਕਣਕ ਜਾਂ ਫਿਰ ਹੋਰ ਸਮਾਨ ਨਹੀਂ ਮਿਲਿਆ ਅਤੇ ਉਹਨਾਂ ਵੱਲੋਂ ਸਿਰਫ ਵੱਟਾਂ ਤੋਂ ਕੱਖ ਵੱਢੇ ਗਏ ਸੀ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜਵਿੰਦਰ ਹੈ ਜੀ।
ਕੀ ਘਟਨਾ ਹੋਈ ਹੈ?
ਘਟਨਾ ਜੀ, ਅਸੀਂ ਥੋੜੇ ਥੋੜੇ ਕੱਖ ਵੱਢ ਕੇ ਇਸ ਰਾਹ 'ਚ ਰੱਖ ਗਈਆਂ, ਅਸੀਂ ਗਾਹਾਂ ਵੱਢਣ ਚਲੇ ਗਈਆਂ। ਉਹਨੇ ਆਉਂਦੇ ਨੇ ਸਾਡੇ ਸੋਟੀਆਂ ਮਾਰੀਆਂ, ਜਾਂ ਫਿਰ ਬੋਲਦਾ, ਇੰਨੀਆਂ ਗਾਲਾਂ ਕੱਢਦਾ ਜਾਂਦਾ ਸੂਏ ਤੋਂ ਹੀ ਮੋਟਰਸਾਈਕਲ ਤੇ ਜ਼ੋਰ ਨਾਲ। ਅਸੀਂ ਉਹ ਫੇਰ ਵੀ ਨਹੀਂ ਕੁਛ ਕਿਹਾ ਹੈਗਾ, ਅਸੀਂ ਚੁੱਪ ਕਰਕੇ ਕੱਖ ਵੱਢੀ ਜਾਂਦੇ ਆ। ਚਮਾਰੀਆਂ ਕਹਿੰਦੇ, ਚੂੜੀਆਂ ਚਮਾਰੀਆਂ ਕਹਿੰਦੇ, ਇਹਨਾਂ ਸਾਲੀਆਂ ਨੇ ਸਾਨੂੰ ਦੁਖੀ ਕਰਿਆ ਹੋਇਆ, ਉਹਦੀਆਂ ਨੇ ਮਾਰੀਆਂ। ਇੰਨਾ ਬੋਲਦਾ ਚਮਾਰੀਆਂ ਕਹਿ ਕਹਿ ਕੇ। ਜਦ ਫਿਰ ਉਹਨੂੰ ਅਸੀਂ ਕੁਛ ਨਹੀਂ ਕਿਹਾ, ਅਸੀਂ ਚੱਲ ਚੱਕ ਕੇ ਕੱਖ ਅਸੀਂ ਤੁਰੇ ਆਈਆਂ। ਉਧਰੋਂ ਸੋਟੀ ਲੈ ਕੇ ਆਏ, ਐਡੀ ਬੜੀ ਸੋਟੀ ਦੇਖ ਲਓ ਕਿੱਡੀ ਬੜੀ ਆ। ਇਹ ਸੋਟੀਆਂ ਦੋ ਤਿੰਨ ਮਾਰੀਆਂ ਨੇ ਤੇ ਸਾਡੀਆਂ ਦੇ।
ਤਿੰਨਾਂ ਚਾਰਾਂ
ਸਾਰੀਆਂ ਦੇ। ਅਸੀਂ ਐਤਕਾਂ ਗੋਡੇ ਗੋਡੇ ਕੱਖ ਲਈ ਆਉਂਦੀਆਂ ਉੱਕਣੇ, ਸਾਨੂੰ ਕਿਹੜਾ ਪਤਾ ਵੀ ਸਾਡੇ ਨਾਲ ਇੱਕਣ ਕਾਰਵਾਈ ਕਰਨ ਲੱਗੇ ਆ।
ਕੱਪੜੇ ਪਾੜੇ ਹੋਏ ਨੇ ਇਹ ਵੀ?
ਉਹਨੇ ਹੀ ਪਾੜੇ ਨੇ।
ਉਹਨੇ ਸਾਡੇ
ਜਦ ਅਸੀਂ ਛਡਾਉਣ ਲੱਗੀਆਂ, ਆਪਣਾ ਆਪ ਛਡਾਉਣ ਲੱਗੇ, ਫਿਰ ਸਾਡੇ ਕੱਪੜੇ ਉਹਨਾਂ ਨੇ ਉਹ ਕਰੇ, ਖਿੱਚੇ ਨੇ। ਬੰਦਾ ਖੱਟਾ ਹੱਠਾ ਕੱਟਾ ਬੰਦਾ ਕਹੋਂ ਕਹਿੰਦਾ ਕਹੋਂਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਨਸਾਫ ਚਾਹੀਦਾ।
ਸਾਨੂੰ ਕੁਝ ਨਹੀਂ ਚਾਹੀਦਾ ਜੀ ਬਸ।
ਸਾਡੇ ਹੱਥਾਂ ਮਿੰਤਾਂ ਵਾਲੇ ਕਰੇ ਆ ਕੇ।
ਇਹ ਘਟਨਾ ਸਮਰਾਲਾ ਦੇ ਪਿੰਡ ਮਾਨੂਪੁਰ 'ਚ ਵਾਪਰੀ। ਉਧਰ ਪਿੰਡ ਵਾਸੀਆਂ ਨੇ ਰੋਸ ਵਜੋਂ ਜ਼ਿਮੀਂਦਾਰ ਵਿਅਕਤੀ ਖਿਲਾਫ ਧਰਨਾ ਦਿੱਤਾ ਅਤੇ ਉਸ ਦੀ ਗ੍ਰਿਫਤਾਰੀ ਦੀ ਮੰਗ ਕੀਤੀ, ਜਦਕਿ ਧਰਨੇ ਦੌਰਾਨ ਪੁਲਿਸ ਟੀਮ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਪੜਤਾਲ ਤੋਂ ਬਾਅਦ ਮੁਲਜ਼ਮ ਖਿਲਾਫ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਇਹ ਮਾਮਲਾ ਪੂਰਾ।
ਇੱਥੇ ਨਾ ਸਾਨੂੰ ਪਤਾ ਲੱਗਿਆ ਸੀ ਵੀ ਮਾਨੂਪੁਰ ਦੀਆਂ ਚਾਰ ਲੇਡੀਜ਼ ਗੋਹ ਪਿੰਡ ਦੇ ਖੇਤਾਂ ਵਿੱਚ ਪੱਠੇ ਵੱਢਣ ਆਈਆਂ ਸੀਗੀਆਂ, ਕੱਖ ਵਗੈਰਾ ਲੈਣ ਆਈਆਂ ਸੀ ਤੇ ਇੱਥੇ ਇੱਕ ਵਿਸਾਖਾ ਨਾਂ ਦੇ ਬੰਦੇ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਹੈ, ਕੁੱਟਮਾਰ ਕੀਤੀ ਹੈ। ਉਹ ਇੱਥੋਂ ਕੱਖ ਲੈ ਕੇ ਚਲੇ ਗਏ ਜਿੰਨੇ ਕਿ ਸੀਗੇ ਤੇ ਉਹਨਾਂ ਨੇ ਪਿੰਡ ਜਾ ਕੇ ਇਕੱਠ ਕਰ ਲਿਆ ਤੇ ਮੌਕੇ ਤੇ ਅਸੀਂ ਪਹੁੰਚ ਗਏ ਸੀ। ਉਹ ਸਾਰੀ ਜਿਹੜੀ ਹੈਗੀ ਸਿਚੁਏਸ਼ਨ ਦੇਖ ਲਈ ਹੈ ਤੇ ਜਿੱਦਾਂ ਦੇ ਹਾਲਾਤ ਹੋਣਗੇ, ਜਾ ਕੇ ਮੌਕਾ ਦੇਖ ਕੇ ਫਿਰ ਅਸੀਂ ਉਹ ਜੀ ਕਾਰਵਾਈ ਕਰਾਂਗੇ।
ਸਰ, ਉਹ ਲੇਡੀ ਦਾ ਕਹਿਣਾ ਜਾਤੀ ਸੂਚਕ ਅੰਕ ਵੀ ਉਹਨਾਂ ਨੂੰ ਜਿਹੜੇ ਕੱਪੜੇ ਪਾੜੇ ਗਏ ਨੇ, ਇਹ ਵੀ ਕਹਿਣਾ ਉਹਨਾਂ ਦਾ।
ਸ਼ਬਦ ਬੋਲੇ ਗਏ।
ਹਾਂ, ਪਹਿਲਾਂ ਮੌਕਾ ਦੇਖਿਆ ਜਾ ਰਿਹਾ ਹੈ ਕਿਉਂਕਿ ਗੋਹ ਪਿੰਡ ਦੀ ਜ਼ਮੀਨ ਹੈ ਉਹ ਸਾਡੇ 'ਚ ਨਹੀਂ ਪੈਂਦਾ ਹੈਗਾ ਏਰੀਆ। ਫਿਰ ਵੀ ਅਸੀਂ ਮੌਕੇ ਤੇ ਆ ਕੇ ਮੌਕਾ ਦੇਖ ਕੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਉਹਨਾਂ ਦੇ ਬਿਆਨ ਲੈ ਕੇ।
ਤੇ ਪਿੰਡ ਵਾਸੀਆਂ ਨੇ ਹੁਣ ਦੋਸ਼ੀ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕੀਤੀ ਹੈ ਅਤੇ ਚੇਤਾਵਨੀ ਦਿੱਤੀ ਕਿ ਜੇਕਰ ਦੋਸ਼ੀ ਖਿਲਾਫ ਸਖਤ ਕਾਰਵਾਈ ਨਾ ਕੀਤੀ ਗਈ ਤਾਂ ਪੂਰੇ ਪਿੰਡ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਵਿੱਢਿਆ ਜਾਵੇਗਾ ਅਤੇ ਦੋਸ਼ੀ ਦੀ ਗ੍ਰਿਫਤਾਰੀ ਤੱਕ ਸੜਕਾਂ ਜਾਮ ਕਰਕੇ ਉਹ ਰੋਸ ਪ੍ਰਦਰਸ਼ਨ ਕਰਨਗੇ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.